ਗੁੱਡ ਆਫਟਰਨੂਨ, ਸਤਿ ਸ੍ਰੀ ਅਕਾਲ ਜੀ। ਅ, ਅ, ਮੋਹਾਲੀ ਪੁਲਿਸ ਦੇ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਜਿਹੜੇ ਕ੍ਰਾਈਮ ਦੇ ਖਿਲਾਫ ਅਚੀਵਮੈਂਟਸ ਕੀਤੇ ਗਏ ਹੈ, ਉਹਦੇ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ ਟੂ ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ S P D, S P city, S P rural, ਇਹਨਾਂ ਦੀ ਟੀਮਸ ਨੇ, ਸੀਆਈਏ ਇੰਚਾਰਜਸ ਨੇ, ਐਸਐਚਓਜ਼ ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ ਬਾਰਾਂ ਵੈਪਨਸ ਜਿਹੜੇ ਹੈਗੇ, ਬਾਰਾਂ ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ ਨੌ ਅਕਿਊਜ਼ਡ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ ਐਮਪੀ ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, ਚੰਡੀਗੜ੍ਹ ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ ਐਸਪੀ ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ ਚਾਰ ਸਨੈਚਿੰਗ ਟਰੇਸ ਕਰਕੇ ਦਸ ਅਕਿਊਜ਼ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਅ, ਉਹ ਵਰਕਰ ਸੀਗਾ, ਉਹਦੇ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਸ- ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਇੱਕ ਤੋਂ ਇਸ ਤਰੀਕੇ ਦੀ ਸਨੈਚਿੰਗ ਦੀ ਜਿਹੜੀ ਹੈਗੀ ਉਹ ਇਨਸੀਡੈਂਟ ਅਸੀਂ ਟਰੇਸ ਕੀਤੇ ਹੈ। ਐਨਡੀਪੀਐਸ ਫਰੰਟ ਤੇ ਇਹਨਾਂ ਨੇ ਅ, ਆਪਣੇ ਮੋਹਾਲੀ ਪੁਲਿਸ ਦੇ ਵਿੱਚ ਟੋਟਲ ਉੱਨੀ ਐਫ ਆਈ ਆਰਸ ਜਿਹੜੀਆਂ ਦਰਜ ਕੀਤੀ ਗਈਆਂ, ਜਿਸ ਦੇ ਵਿੱਚ ਪੱਚੀ ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ, ਉਹ ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ ਦੋ ਕਿਲੋਗ੍ਰਾਮ ਉਹ ਅਫੀਮ ਦੀ, ਫਿਰ ਇੱਕ ਵੱਖਰੀ ਦੋ ਕਿਲੋ ਛੇ ਸੌ ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ ਇੱਕ ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ ਇੱਕ ਕਿਲੋ ਚਾਰ ਸੌ ਗ੍ਰਾਮ ਚਰਸ ਦੀ ਜਦੋਂ ਉਸ ਕੱਜ ਦੇ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ ਐਸਪੀਡੀ, ਐਸਪੀ ਸਿਟੀ ਤੇ ਐਸਪੀ ਰੂਰਲ ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣ।
ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਪੰਜ ਆਰਮਸ ਐਕਟ the F I R ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼- ਅ, ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ ਅ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਉਦੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਅ, ਬੈਦਵਾਨ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ ਤੀਹ ਬੋਰ ਦਾ ਪਿਸਟਲ ਤੇ ਚਾਰ ਬੱਤੀ ਬੋਰ ਦੇ ਪਿਸਟਲਸ ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਅ, ਜੋ ਐਫ ਆਈ ਆਰ ਹੈਗੀ ਆਰਮਸ ਐਕਟ ਦੀ, ਉਹ ਸਤਾਰਾਂ ਤਰੀਕ ਨੂੰ ਅਸੀਂ ਰਜਿਸਟਰ ਕੀਤੀ, ਦੋ ਸੌ ਪਚਾਨਵੇਂ number F I R city Kharar ਦੇ ਵਿੱਚ, ਜਿਹਦੇ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਅ, ਅਮਨਦੀਪ ਤੇ ਮਨੋਜ। ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗ੍ਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ, ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ ਬਾਰਾਂ ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ ਬੱਤੀ ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਅ, ਦਿਨ ਦਹਾੜੇ ਇੱਕ ਛੋਟਾ ਹਾਥੀ ਜਿਹਦੇ ਵਿੱਚ ਅ, ਅ, ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਵਾ- ਉਹ ਅ, ਜੋ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਅ, ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਅ, ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਅ, ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ ਚਾਰ ਕਿਲੋ ਛੇ ਸੌ ਗ੍ਰਾਮ ਅਫੀਮ ਅ, ਤਿੰਨ ਅ, ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਅ, ਦੋਸ਼ੀ ਤੇ ਦੋ F I R N D P S ਦੇ ਰਿਕ- ਅ, ਅ, ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇਹ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਹੋਇਆ ਅ, ਕੀਤਾ ਗਿਆ ਸੀਗਾ ਸੀਆਈਏ ਸਟਾਫ ਵੱਲੋਂ ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਅ, ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ ਬੱਤੀ ਹਜ਼ਾਰ ਨੌ ਸੌ ਤੀਹ ਅ, ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ। ਤੇ ਪੰਜ ਟੋਟਲ ਬੀਤੇ ਦੋ ਹਫ਼ਤਾ ਦੇ ਵਿੱਚ ਟਰੇਸ ਮੁਕੱਦਮੇ ਸੀਆਈਏ ਵੱਲੋਂ।
ਹੈਗਾ ਕਿ ਦੋ ਸਨੈਚਿੰਗ ਦੇ ਰਿਪੋਰਟ ਹੋਏ ਸੀਗੇ ਸਿਟੀ ਥਾਣੇ ਤੋਂ, ਇੱਕ ਜ਼ੋਮੈਟੋ ਤੇ ਇੱਕ ਛੋਟੇ ਹਾਥੀ ਵਾਲਾ ਇੱਕ, ਅ, ਦੋਨੋਂ ਮਤਲਬ ਕਿ ਅਸੀਂ ਇਹਦੇ 'ਚ ਟਰੇਸ ਕਰ ਲਏ ਨੇ। ਇਸ ਤੋਂ ਇਲਾਵਾ ਮਤਲਬ ਤਿੰਨ ਮੁਕੱਦਮੇ ਵਹੀਕਲ ਚੋਰੀ ਦੇ ਮੋਟਰਸਾਈਕਲ ਦੇ ਹੋਏ ਸੀਗੇ, ਆਪਣਾ ਦਰਜ ਕੀਤੇ ਸੀ, ਜਿਨ੍ਹਾਂ 'ਚ ਸਾਡੀ ਟੋਟਲ ਰਿਕਵਰੀ ਛੇ ਮੋਟਰਸਾਈਕਲ ਜਿਹੜੇ ਚੋਰੀ ਹੋਏ ਸੀ, ਉਹ ਵੀ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਇਲਾਵਾ ਫਰਦਰ ਪੁੱਛਗਿੱਛ ਤੇ ਅਸੀਂ ਛੇ ਮੋਟਰਸਾਈਕਲ ਉਹਨਾਂ ਤੋਂ ਇਲਾਵਾ ਹੋਰ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਦੋ ਮੇਜਰ ਇੱਥੇ ਚੋ ਥੈਫਟ ਹੋਈਆਂ ਸੀ, ਜਿਹਦੇ 'ਚ ਤਕਰੀਬਨ ਪੰਜ ਲੱਖ ਦੇ ਗਹਿਣੇ ਗਏ ਸੀ। ਵਿਦਇਨ ਚੌਵੀ ਆਵਰਸ ਦੋਨੋਂ ਮਤਲਬ ਅ, ਜਿਹੜੇ ਮੁਕੱਦਮੇ ਨੇ, ਉਹਨਾਂ ਨੂੰ ਟਰੇਸ ਕੀਤਾ ਗਿਆ। ਦੋਨਾਂ 'ਚ ਹੀ ਮਤਲਬ ਕਿ ਜਿਹੜਾ ਢਾਈ ਢਾਈ ਲੱਖ ਰੁਪਏ ਦੇ ਜਿਹੜੇ ਗਹਿਣੇ ਨੇ, ਉਹ ਮਤਲਬ ਰਿਕਵਰ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਾਡੇ ਇੱਥੇ ਤਿੰਨ ਐਕਸੀਡੈਂਟ ਕੇਸਿਸ ਹੋਏ ਸੀਗੇ। ਤਿੰਨਾਂ ਦੇ ਤਿੰਨ ਅਸੀਂ, ਕਿਉਂਕਿ ਉਹ ਵੀ ਹਿਊਮਨ ਐਲੀਮੈਂਟ ਹੈ, ਡੈਥ ਐਲੀਮੈਂਟ ਹੈ, ਉਹਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨੂੰ ਤਿੰਨਾਂ ਐਕਸੀਡੈਂਟ ਕੇਸ ਜਿਹੜੇ ਨੇ, ਉਹ ਅਸੀਂ ਉਹਦੇ 'ਚ ਟਰੇਸ ਕੀਤੇ ਨੇ। ਇਸ ਤੋਂ ਇਲਾਵਾ ਇੱਕ ਕਿਲੋ ਐਨਡੀਪੀਐਸ ਦੇ ਥੱਲੇ ਅਸੀਂ ਇੱਕ ਕੇਜੀ ਓਪੀਐਮ ਫੜਿਆ ਤੇ ਇੱਕ ਇੱਥੇ ਮੁਕੱਦਮਾ ਇੱਕ ਫੇਅਰ ਪਲੇ ਗੇਮਿੰਗ ਐਪ ਦਾ ਸੀਗਾ। ਇੱਥੋਂ ਮਤਲਬ ਕਿ ਇੱਕ ਇਕਾਨਵੇਂ ਸੈਕਟਰ ਦੇ ਵਿੱਚ ਹੀ ਇਹ ਐਪ ਦੇ ਥਰੂ ਆਨਲਾਈਨ ਗੈਂਬਲਿੰਗ ਕਰਾਉਂਦੇ ਸੀਗੇ। ਇੱਕ ਪਰਚਾ ਅਸੀਂ ਉਹਦੇ ਚ ਕਰਕੇ ਉਹਨਾਂ 'ਚ ਚਾਰ ਬੰਦੇ ਉਹਦੇ 'ਚ ਅਰੈਸਟ ਕੀਤੇ ਨੇ। ਉਹਦੇ 'ਚ ਫਰਦਰ ਤਫਤੀਸ਼ ਅਜੇ ਜਾਰੀ ਹੈ।
ਰੂਰਲ ਏਰੀਆ ਏਰੀਆ ਦੀਆਂ ਜਿਹੜੇ ਰਿਕਵਰੀਜ਼ ਆ, ਉਹ ਇਸ ਪ੍ਰਕਾ- ਪ੍ਰਕਾਰ ਨੇ, ਜਿਹਦੇ- ਜਿਵੇਂ ਕਿ ਅ, ਅਸੀਂ ਲਗਭਗ ਸੋਲਾਂ ਮੁਕੱਦਮੇ ਜਿਹੜੇ ਪਿਛਲੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਦਿੱਤੇ ਨੇ, ਅ, ਸੋਲਾਂ ਮੁਕੱਦਮੇ ਦਰਜ ਕੀਤੇ ਨੇ, ਜਿਹਦੇ 'ਚ ਕਿ ਇੱਕੀ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ ਉਹਦੇ ਅੰਤਰਗਤ। ਇਹ ਸਾਡੇ ਕੋਲ ਸਾਡੇ ਅੰਦਰ ਦਸ ਚੋਰੀਆਂ ਜਿਹੜੀਆਂ ਹੋਈਆਂ ਸੀਗੀਆਂ ਇਹਨਾਂ ਦਿਨਾਂ 'ਚ, ਤੇ ਦ- ਉਹਨਾਂ ਦੇ ਜਿਹੜੇ ਸੋਲਾਂ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ 'ਚ, ਜਿਹਦੇ 'ਚ ਦਸ ਦੇ ਕਰੀਬ ਮੋਟਰਸਾਈਕਲ, ਮੋਬਾਈਲ ਫੋਨ ਤੇ ਇੱਕ ਬੜਾ ਇੱਥੇ ਖਰੜ ਦੇ ਵਿੱਚ ਸੀਗਾ ਕਾਫੀ ਅ, ਇੱਕ ਚੋਰ ਸੀਗਾ ਜਿਹੜਾ ਕਿ ਘੱਟੋ ਘੱਟ ਅੱਠ ਨੌ ਦੁਕਾਨਾਂ ਵਿੱਚ ਚੋਰੀ ਕਰ ਚੁੱਕਾ ਸੀਗਾ। ਉਹ 'ਤੇ ਪਹਿਲਾਂ ਵੀ ਦਸ ਮੁਕੱਦਮੇ ਦਰਜ ਸੀਗੇ, ਰਾਜਪੁਰੇ ਤੋਂ ਸੀਗਾ ਉਹ, ਤੇ ਇੱਕ ਲੜਕੀ ਜਿਹਨੂੰ ਕਿ ਬੰਟੀ ਐਂਡ ਬਬਲੀ ਗਰੁੱਪ ਦਾ ਵੀ ਨਾਮ ਦਿੱਤਾ ਗਿਆ ਸੀਗਾ, ਉਹਨਾਂ ਦਾ ਉਹਨਾਂ ਨੂੰ ਅ, ਜਿਹੜਾ ਉਹ ਕੇਸ ਬ੍ਰੇਕ ਕਰਕੇ ਉਹਨਾਂ ਦੀ ਛੇ ਮੁਕੱਦਮਿਆਂ 'ਚ ਅਰੈਸਟ ਪਾਈ ਗਈ ਸੀਗੀ ਤੇ ਉਹਨਾਂ ਦੇ ਕੋਲੋਂ ਲਗਭਗ ਚਾਰ ਲੱਖ ਦੇ ਕਰੀਬ ਜਵੈਲਰੀ, ਆਪਣੇ ਨੋਟਾਂ ਦੇ ਹਾਰ ਸੀਗੇ ਜਿਹੜੇ ਜੋ ਮਨਿਆਰੀ ਦੁਕਾਨ ਤੋਂ ਚੱਕੇ ਸੀਗੇ, ਜਵੈਲਰੀ ਸੀਗੀ ਤੇ ਐਲ ਸੀ ਡੀ ਸੀਗੀਆਂ ਤੇ ਹੋਰ ਕੈਸ਼ ਸੀਗਾ। ਬਾਕੀ ਅ, ਜੂਏ ਦੇ ਖਿਲਾਫ ਅ, ਕਾਰਵਾਈ ਕਰਦੇ ਹੋਏ ਦੋ ਜੂਏ ਦੇ ਮੁਕੱਦਮੇ ਦਿੱਤੇ ਗਏ, ਜਿਹਦੇ 'ਚ ਬੱਤੀ ਤੋਂ ਚੌਂਤੀ ਹਜ਼ਾਰ ਰੁਪਏ ਦੀ ਰਿਕਵਰੀ ਕੀਤੀ ਗਈ ਹੈ, ਇੱਕ ਲਾਲੜੂ ਥਾਣੇ 'ਚ ਤੇ ਇੱਕ ਸਿਟੀ ਖਰੜ ਦੇ ਵਿੱਚ। ਸਨੈਚਿੰਗ ਦੇ ਦੋ ਮੁਕੱਦਮੇ ਦਿੱਤੇ ਗਏ ਸੀਗੇ, ਅ, ਦੋ ਦੋ ਸਨੈਚਿੰਗ ਦੇ ਮੁਕੱਦਮੇ ਟ੍ਰੇਸ ਕੀਤੇ ਗਏ ਨੇ, ਇੱਕ ਬਲੌਂਗੀ, ਇੱਕ ਜ਼ੀਰਕਪੁਰ ਵੱਲੋਂ, ਜਿਹਦੇ 'ਚੋਂ ਮੋਟਰਸਾਈਕਲ ਤੇ ਕੁਝ ਮੋਬਾਈਲ ਫੋਨ ਰਿਕਵਰ ਕੀਤੇ ਨੇ। Thank you.
ਇਹਦੇ ਵਿੱਚ ਅਸੀਂ ਇੱਕ ਡੀਜੀਪੀ ਸਾਹਿਬ ਵੱਲੋਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹਰ ਜ਼ਿਲ੍ਹੇ ਦੇ ਵਿੱਚ ਬਣਾਈ ਗਈ ਹੈ। ਸੋ ਸਾਡੇ ਵੀ ਇੱਥੇ ਇੱਕ ਐਫ ਆਈ ਯੂ ਬਣੀ ਹੋਈ ਹੈ ਮੋਹਾਲੀ ਦੇ ਵਿੱਚ, ਜਿਹਨੂੰ ਹੁਣ ਅਸੀਂ ਰੀਵੈਂਪ ਕਰ ਰਹੇ ਹਾਂ। ਉਹਦੇ ਵਿੱਚ ਹੋਰ ਜ਼ਿਆਦਾ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਨੂੰ ਅਸੀਂ ਲੈ ਕੇ ਆ ਰਹੇ ਹਾਂ। ਜਿਹੜੇ ਜਿਹੜੇ ਕੇਸਿਸ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਵੀ ਰਿਕਵਰੀ ਵੱਡੀ ਹੋਈ ਹੈ, ਮੇਜਰ ਹੋਈ ਹੈ, ਉਹਦੇ ਵਿੱਚ ਸਾਡੇ ਦੋ ਅ, ਜਿਹੜੇ ਹੈਗੇ ਐਫਰਟਸ ਲਾਜ਼ਮੀ ਹੋਣਗੇ। ਇੱਕ ਤਾਂ ਹੈ ਕਿ ਕਮਰਸ਼ੀਅਲ ਕੇਸਿਸ ਦੇ ਵਿੱਚ ਜਿਹੜੇ ਅਕਿਊਜ਼ ਹੈਗੇ, ਉਹਦੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਜਾਵੇ, ਭਾਵੇਂ ਮੂਵੇਬਲ ਹੋਵੇ, ਭਾਵੇਂ ਇਮੂਵੇਬਲ ਹੋਵੇ, ਉਹਨੂੰ ਸੀਜ਼ ਕਰਾਉਣ ਦੀ, ਉਹਨੂੰ ਫ੍ਰੀਜ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਦੂਜਾ, ਇਹਦਾ ਫਾਈਨੈਂਸ਼ੀਅਲ ਐਨਾਲਿਸਿਸ ਕੀਤਾ ਜਾਵੇ, ਆਇਡੈਂਟੀਫਾਈ ਕੀਤਾ ਜਾਵੇ ਕਿ ਇਹਦਾ ਨੈਟਵਰਕ ਕੀ ਹੈਗਾ, ਤਾਂ ਕਿ ਉਹਦੀ ਫਾਈਨੈਂਸ਼ੀਅਲ ਬ੍ਰੇਕ ਬੋਨ ਬੈਕਬੋਨ ਜਿਹੜੀ ਹੈਗੀ, ਉਹਨੂੰ ਬ੍ਰੇਕ ਕੀਤਾ ਜਾ ਸਕੇ, ਨਾਲ ਹੀ ਨਾਲ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਜਾ ਸਕੇ। ਸੋ ਥਾਣੇ ਦੇ ਆਈਓ ਤੋਂ ਇਲਾਵਾ, ਰੇ- ਜਿਹੜੇ ਆਪਣੇ ਥਾਣੇ ਦੇ ਜਿਹੜੇ ਸੁਪਰਵਾਈਜ਼ਰੀ ਡੀਐਸਪੀ, ਉਹਨਾਂ ਤੋਂ ਇਲਾਵਾ ਸਾਡੀ ਸੈਂਟਰਲਾਈਜ਼ਡ ਐਫਆਈਯੂ ਵੀ ਇਹਨਾਂ ਕੇਸਿਸ ਨੂੰ ਸੁਪਰਵਾਈਜ਼
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।